ਸੰਨ 2023 ਤੋਂ 2024 ਦਾ ਜਿਹੜਾ ਐਕੈਡੈਮਿਕ ਈਅਰ ਹੈ, ਉਹਦੇ ਵਿੱਚ ਯੂਐਸ ਦੀਆਂ ਯੂਨੀਵਰਸਿਟੀਜ਼ ਦੇ ਵਿੱਚ 1.1 ਮਿਲੀਅਨ ਇੰਟਰਨੈਸ਼ਨਲ ਸਟੂਡੈਂਟ ਹੈ ਜਿਹੜਾ ਉਹ ਇਨਰੋਲ ਹੋਇਆ। 1.1 ਮਿਲੀਅਨ ਦੇ ਵਿੱਚੋਂ 3,31,602 ਸਟੂਡੈਂਟ ਨੇ ਜਿਹੜੇ ਉਹ ਭਾਰਤੀ ਨੇ, ਜਿਹੜੇ ਕਿ ਯੂਨੀਵਰਸਿਟੀਜ਼ ਜਿਹੜੀਆਂ ਨੇ ਯੂਐਸ ਦੀਆਂ, ਉਹਨਾਂ ਦੇ ਵਿੱਚ ਉੱਚ ਵਿੱਦਿਆ ਜਿਹੜੀ ਹੈ ਉਹ ਪ੍ਰਾਪਤ ਕਰ ਰਹੇ ਨੇ, ਹਾਇਰ ਐਜੂਕੇਸ਼ਨ। ਔਰ 3,31,602 ਜਿਹੜੀ ਇਸ ਵਾਰੀ ਦੀ ਗਿਣਤੀ ਹੈ, ਉਹ ਪਿਛਲੇ ਸਾਲ ਨਾਲੋਂ 23% ਵੱਧ ਹੈ। ਲੇਕਿਨ ਨਾਲ ਦੀ ਨਾਲ ਦਾ ਹਾਇਰ ਐਜੂਕੇਸ਼ਨ ਇਮੀਗ੍ਰੇਸ਼ਨ ਪੋਰਟਲ ਹੈ ਜਿਹੜਾ, ਉਹਨਾਂ ਨੇ ਇੱਕ ਹੋਰ ਵੱਡੀ ਗੱਲ ਦਾ ਖੁਲਾਸਾ ਕੀਤਾ ਹੈ। ਉਹ ਕਹਿੰਦੇ ਜੀ ਯੂਐਸ ਦੀਆਂ ਯੂਨੀਵਰਸਿਟੀਜ਼ ਦੇ ਵਿੱਚ ਜਿਹੜੇ ਇਸ ਟਾਈਮ ਸਟੂਡੈਂਟਸ ਇਨਰੋਲਡ ਨੇ ਪ੍ਰੈਜ਼ੈਂਟਲੀ, ਉਹਨਾਂ ਦੇ ਵਿੱਚੋਂ 4 ਲੱਖ ਇੰਟਰਨੈਸ਼ਨਲ ਸਟੂਡੈਂਟ ਉਹ ਹੈ ਜਿਹੜਾ ਕਿ ਅਨਡਾਕੂਮੈਂਟਡ ਹੈ। ਹਾਇਰ ਐਜੂਕੇਸ਼ਨ ਦੇ ਲਈ 4 ਲੱਖ ਲੋਕ ਜਿਹੜੇ ਨੇ, 4 ਲੱਖ ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਨੇ, ਉਹਨਾਂ ਦੇ ਕੋਲੇ ਦਸਤਾਵੇਜ਼ ਹੈ ਨਹੀਂਗੇ। ਔਰ ਹੁਣ ਯੂਨੀਵਰਸਿਟੀਜ਼ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਇਸ ਵਕਤ ਚਿੰਤਿਤ ਨੇ, ਕਿਉਂਕਿ as soon as Mister Donald Trump ਜਿਹੜੇ ਨੇ ਆਫਿਸ ਦੇ ਵਿੱਚ ਆਣਗੇ, ਆਂਦੇ ਸਾਰ ਪਹਿਲੇ ਦਿਨ ਹੀ ਉਹਨਾਂ ਨੇ ਕੀ ਅਨਾਉਂਸਮੈਂਟਸ ਕਰਨੀਆਂ ਨੇ, ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ। 2017 ਦੇ ਵਿੱਚ ਜਦੋਂ ਮਿਸਟਰ ਡੋਨਲਡ trump ਆਫਿਸ ਦੇ ਵਿੱਚ ਆਏ ਸੀ, ਪਹਿਲੇ ਦਿਨ ਹੀ ਉਹਨਾਂ ਨੇ ਸੱਤ ਜਿਹੜੀਆਂ ਨੇ ਮੁਸਲਿਮ ਕੰਟਰੀਜ਼, ਉਹਨਾਂ ਦੇ ਲੋਕਾਂ ਦੇ ਉੱਪਰ ਬੈਨ ਲਗਾਤੀ ਸੀਗੀ ਕਿ ਤੁਸੀਂ ਜੀ ਇੰਨੇ ਮਹੀਨੇ ਹੁਣ ਅਮਰੀਕਾ ਦੇ ਵਿੱਚ ਐਂਟਰ ਨਹੀਂ ਕਰ ਸਕਦੇ। ਬਹੁਤ ਸਾਰੇ ਅਜਿਹੇ ਲੋਕ ਜਿਹੜੇ ਅਮਰੀਕਾ ਦੇ ਵਿੱਚ ਲੀਗਲ ਵੀ ਸੀਗੇ, ਉਹ ਵੀ ਆਪਣੀਆਂ ਆਪਣੀਆਂ ਕੰਟਰੀਜ਼ ਦੇ ਵਿੱਚ ਸਟਕ ਹੋ ਗਏ ਸੀ। ਹੁਣ ਇਹ ਸਾਰੇ ਚੀਜ਼ ਨੂੰ ਵੇਖਦੇ ਹੋਏ ਜਿਹੜੀ ਇੰਟਰਨੈਸ਼ਨਲ ਸਟੂਡੈਂਟਸ ਹੈ, ਉਹਨਾਂ ਦੇ ਵਾਸਤੇ ਕਈ ਟੌਪ ਯੂਨੀਵਰਸਿਟੀਜ਼ ਨੇ ਟਰੈਵਲ ਐਡਵਾਈਜ਼ਰੀਜ਼ ਜਾਰੀ ਕੀਤੀਆਂ ਨੇ। ਉਹ ਕਹਿੰਦੀਆਂ, ਭਾਈ ਤੁਸੀਂ ਹੁਣ ਜੇ ਛੁੱਟੀਆਂ ਕੱਟਣ ਗਏ ਹੋਏ ਹੋ ਭਾਰਤ ਦੇ ਵਿੱਚ, ਤਾਂ ਜਨਵਰੀ ਦੀ 20 ਤਰੀਕ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਟਿਕਟ ਕਰਾ ਲਓ, ਜਨਵਰੀ 20, 2025 ਤੋਂ ਪਹਿਲਾਂ, ਕਿਉਂਕਿ ਉਸ ਦਿਨ ਮਿਸਟਰ trump ਨੇ ਆਫਿਸ ਦੇ ਵਿੱਚ ਆ ਜਾਣਾ ਹੈ। ਫਿਰ ਉਸ ਤੋਂ ਬਾਅਦ ਤੁਹਾਡੀਆਂ ਫੀਸਾਂ ਜਿਹੜੀਆਂ ਨੇ, ਜਿਹੜੀਆਂ ਭਰੀਆਂ ਹੋਈਆਂ ਨੇ, ਫਿਰ ਐਂ ਨਾ ਹੋਵੇ ਕਿ ਤੁਸੀਂ ਆਪਣੀ ਆਪਣੀ ਕੰਟਰੀ ਦੇ ਵਿੱਚ ਸਟਕ ਹੋ ਜਾਓ। ਜਨਵਰੀ ਦੀ 20 ਤਰੀਕ ਨੂੰ 47th president ਜਿਹੜੇ ਹੈਗੇ ਨੇ, ਉਹਨਾਂ ਦਾ ਫਸਟ ਡੇ ਹੈ ਜਿਹੜਾ ਉਹ ਸਵੀਪਿੰਗ ਐਗਜ਼ੈਕਟਿਵ ਆਰਡਰਸ ਦੇ ਵਾਸਤੇ ਹੁਣ ਦੇਖਿਆ ਜਾ ਰਿਹਾ ਕਿ ਪਤਾ ਨਹੀਂ ਕਿਹੋ ਜਿਹੇ ਕਿਹੋ ਜਿਹੇ ਆਰਡਰਸ ਜਿਹੜੇ ਹੋਣਗੇ। ਯੂਨੀਵਰਸਿਟੀ ਆਫ ਮੈਸੇਚਿਊਸੈਟਸ, ਯੇਲ ਯੂਨੀਵਰਸਿਟੀ, ਵੱਡੀਆਂ ਵੱਡੀਆਂ ਸਾਰੀਆਂ ਯੂਨੀਵਰਸਿਟੀਜ਼ ਜਿਹੜੀਆਂ ਨੇਗੀਆਂ, ਉਹਨਾਂ ਨੇ ਇਹ ਐਡਵਾਈਜ਼ਰੀਜ਼ ਜਾਰੀ ਕੀਤੀਆਂ ਨੇ। ਉਹ ਕਹਿੰਦੇ ਭਾਈ ਸਾਵਧਾਨੀ ਵਰਤੋ, ਛੁੱਟੀਆਂ ਘਟਾਓ ਤੇ ਵਾਪਸ ਆਓ। ਔਰ ਇਲੈਕਸ਼ਨ ਤੋਂ ਬਾਅਦ, ਕੋਈ ਵੀ ਇਲੈਕਸ਼ਨ ਹੋਵੇ, ਉਸ ਤੋਂ ਬਾਅਦ ਕਾਨੂੰਨ ਬਦਲਦੇ ਨੇ, ਉਸ ਤੋਂ ਬਾਅਦ ਪਾਲਿਸੀਜ਼ ਬਦਲਦੀਆਂ ਨੇ। ਔਰ ਇਸ ਵਾਰੀ ਜਿਹੜੀਆਂ ਪਾਲਿਸੀਜ਼ ਬਦਲਣੀਆਂ ਨੇ ਅਮਰੀਕਾ ਦੇ ਵਿੱਚ, ਉਹ ਹੈ ਜੀ ਵੀਜ਼ਾ, ਇਮੀਗ੍ਰੇਸ਼ਨ ਤੇ ਐਂਟਰੀ।
ਹੁਣ ਇਸ ਕਰਕੇ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਹੈ, ਉਹਨਾਂ ਨੇ ਵੀ ਯੂਐਸ ਦੇ ਵਿੱਚ ਰਹਿੰਦੇ ਹੋਏ ਜਿੰਨੇ ਵੀ ਇੰਡੀਅਨ ਨੈਸ਼ਨਲ ਨੇ, ਭਾਰਤੀ ਨੇ, ਉਹਨਾਂ ਨੂੰ ਵੀ ਇਹ ਅਲਰਟ ਜਾਰੀ ਕੀਤਾ ਹੈ। ਉਹਨਾਂ ਨੂੰ ਵੀ ਕਿਹਾ ਹੈ ਕਿ ਟਰੈਵਲ ਰੈਗੂਲੇਸ਼ਨਸ ਦੀ ਅਪਡੇਟ ਚੈੱਕ ਕਰਦੇ ਰਹੋ, ਕਿਉਂਕਿ ਹੁਣ ਅੱਗੇ ਅਮਰੀਕਾ ਦੇ ਵਿੱਚ ਕੀ ਹੋਣਾ ਹੈ, ਕਿਹਾ ਨਹੀਂ ਜਾ ਸਕਦਾ। ਸੋ ਜ਼ਰੂਰ ਜੀ ਇਹ ਐਡਵਾਈਸ ਦਿੱਤੀ ਜਾ ਰਹੀ ਹੈ, ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵੱਲੋਂ ਐਡਵਾਈਸ ਦਿੱਤੀ ਜਾ ਰਹੀ ਹੈ ਇੰਡੀਆ ਦੀ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੇ ਵੱਲੋਂ ਕਿ ਹੁਣ ਧਿਆਨ ਰੱਖਣ ਦੀ ਜ਼ਿਆਦਾ ਜ਼ਰੂਰਤ ਹੈ। ਜੇ ਤੁਸੀਂ ਭਾਰਤ ਗਏ ਹੋਏ ਹੋ, ਜੇ ਤੁਸੀਂ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਗਏ ਹੋਏ ਹੋ, ਯੂਐਸ ਦੇ ਵਿੱਚ ਤੁਸੀਂ ਇੰਟਰਨੈਸ਼ਨਲ ਸਟੂਡੈਂਟ ਹੋ, ਤਾਂ ਹੁਣ ਸਮਾਂ ਹੈ ਕਿ ਤੁਹਾਨੂੰ ਵਾਪਸ ਆ ਜਾਣਾ ਚਾਹੀਦਾ ਹੈ ਇਸ ਦਸੰਬਰ ਦੇ ਵਿੱਚ ਜਾਂ ਪਹਿਲੇ 20 ਦਿਨ ਜਿਹੜੇ ਜਨਵਰੀ ਦੇ ਹੈਗੇ ਨੇ ਉਹਨਾਂ ਦੇ ਵਿੱਚ।